ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome.
ਬੜੀ ਮਿਹਰਬਾਨੀ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਹਿਣਾ ਜੀ। ਪਹਿਲਾਂ ਤਾਂ ਇਹ ਦੱਸੋ ਵੀ ਪੰਜਾਬ ਦੇ ਵਿੱਚ ਲਵ ਮੈਰਿਜਸ ਬੰਦ ਕਰਨ ਲੱਗੇ ਨੇ?
ਸੰਧੂ ਸਾਹਿਬ, ਅਸਲ ਦੇ ਵਿੱਚ ਨਾ ਇਹ ਨਾ ਵੱਖ-ਵੱਖ ਬੰਦਿਆਂ ਦੀ ਨਾ ਵੱਖੋ ਵੱਖਰੀ ਸੋਚ ਹੋ ਸਕਦੀ ਇਹਨਾਂ ਵਿਸ਼ਿਆਂ ਦੇ ਉੱਤੇ, ਕਿਉਂਕਿ ਇਸ਼ਕ ਤੇ ਅਯਾਸ਼ੀ ਵਿਚਲਾ ਤਾਂ ਫਰਕ ਅੱਜ ਕੱਲ੍ਹ ਅਸੀਂ ਸਮਝਦੇ ਨਹੀਂਗੇ। ਇਸ਼ਕ ਦੇ ਕਿੱਸੇ ਤਾਂ ਪੰਜਾਬ, ਸਾਂਝੇ ਪੰਜਾਬ ਦੇ ਬੜੇ ਮਸ਼ਹੂਰ ਹੋਏ ਆ, ਪਰ ਗੱਲ ਹੈ ਜੀ ਕਿ ਅੱਜ ਇਸ਼ਕ ਦੇ ਪ੍ਰਸੰਗ ਹੋਰ ਬਣ ਗਏ ਆ। ਹੁਣ ਜਦੋਂ ਪਿੰਡ ਦੇ ਵਿੱਚ ਪਿੰਡ ਦਾ ਮੁੰਡਾ ਵਿਆਹ ਕਰਵਾ ਕੇ ਪਿੰਡ ਦੀ ਕੁੜੀ ਦੇ ਨਾਲ, ਤੇ ਜੇ ਪਿੰਡ ਦੇ ਵਿੱਚ ਹੀ ਰਹਿਣ ਲੱਗ ਜੇ ਤਾਂ ਇੱਕ ਤਾਂ ਚਲੋ ਇਹ ਗੱਲ ਹੋ ਗਈ ਭਈ ਜਵਾਨ ਆ, ਉਹਨਾਂ ਨੂੰ ਕਾਨੂੰਨੀ ਹੱਕ ਆ, ਪਰ ਦੂਜਾ ਪੱਖ ਇਹਦਾ ਇਹ ਹੈ ਜੀ ਕਿ ਸਮਾਜ ਦੇ ਵਿੱਚ ਸਾਡੇ, ਖਾਸ ਕਰਕੇ ਪੰਜਾਬੀ ਸਮਾਜ ਦੇ ਵਿੱਚ, ਉਹ ਜਿਹੜਾ ਕੁੜੀ ਵਾਲਿਆਂ ਦੇ ਮਾਪਿਆਂ ਨੂੰ ਜਿਉਣ ਥੋੜ੍ਹੀ ਦਿੱਤਾ ਜਾਂਦਾ ਆ। ਹੁਣ ਖਬਰ ਆਈ ਹੈ ਜੀ ਇੱਕ ਮਾਣਕਪੁਰ ਸ਼ਰੀਫ ਤੋਂ, ਇੱਥੇ ਪਤਾ ਲੱਗਾ ਜੀ ਕਿ ਇੱਕ ਵੱਡੀ ਉਮਰ ਦੇ ਬੰਦੇ ਨੇ ਆਪਦੀ ਰਿਸ਼ਤੇ ਦੇ ਵਿੱਚ ਹੀ ਇੱਕ ਜਿਹੜੀ ਭਤੀਜੀ ਲੱਗਦੀ ਉਹਦੇ ਨਾਲ ਵਿਆਹ ਕਰਵਾ ਲਿਆ। ਇਸ ਪਿੰਡ ਦੀ ਪੰਚਾਇਤ ਨੇ ਮਤਾ ਪਾਸ ਕੀਤਾ ਵੀ ਪਿੰਡ ਦੇ ਮੁੰਡੇ ਦਾ ਜੇਕਰ ਪਿੰਡ ਦੀ ਕੁੜੀ ਦੇ ਨਾਲ ਇਸ਼ਕ ਹੁੰਦਾ, ਲਵ ਮੈਰਿਜ ਕਰਵਾ ਲਈ ਮੰਨ ਲਓ ਉਹਨਾਂ ਨੇ, ਤਾਂ ਉਹ ਪਿੰਡ ਦੇ ਵਿੱਚ ਨਹੀਂ ਰਹਿ ਸਕਣਗੇ, ਉਹਨਾਂ ਦਾ ਸਮਾਜਿਕ ਬਾਈਕਾਟ ਹੋਊਗਾ। ਨਾਭੇ ਦੇ ਵਿੱਚ ਪਿੰਡ ਇੱਕ ਗਲਵੱਟੀ, ਇੱਥੇ ਮੁੰਡੇ ਕੁੜੀ ਨੇ ਨਾਲ ਨਾਲ ਘਰ ਹੈ ਜੀ, ਸਾਂਝੀ ਕੰਧ ਵਾਂਗੂ ਜਾਂ ਦੋ ਚਾਰ ਘਰ ਛੱਡ ਕੇ ਹੋਣੇ ਆ, ਉਹਨਾਂ ਨੇ ਵਿਆਹ ਕਰਵਾ ਲਿਆ ਕਈ ਸਾਲ ਪਹਿਲਾਂ। ਪਹਿਲਾਂ ਤਾਂ ਦੋ ਤਿੰਨ ਸਾਲ ਉਹ ਬਾਹਰ ਰਹੇ ਕਿਤੇ ਕਿਰਾਏ ਤੇ, ਹੁਣ ਉਹ ਪਿੰਡ ਆ ਕੇ ਰਹਿਣ ਲੱਗ ਪਏ ਤੇ ਪਿੰਡ ਦੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਕਿ, ਤੇ ਹੁਣ ਉਹਨਾਂ ਦਾ ਬਾਈਕਾਟ ਹੋਇਆ, ਪਿੰਡੋਂ ਉਹਨਾਂ ਨੂੰ ਕੱਢਣ ਦੀ ਤਿਆਰੀ ਹੈ ਤੇ ਲੋਕਾਂ ਨੇ ਮਤਾ ਪਾਸ ਕਰਤਾ, ਪਿੰਡ ਦਾ ਮੁੰਡਾ ਜੇ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਊਗਾ ਤਾਂ ਉਹਦਾ ਸਮਾਜਿਕ ਬਾਈਕਾਟ ਕਰਾਂਗੇ, ਉਹ ਪਿੰਡ ਦੇ ਵਿੱਚ ਨਹੀਂ ਰਹਿ ਸਕਦਾ, ਹੋਰ ਕਿੱਥੇ ਵੀ ਜਾ ਕੇ ਰਵੇ। ਆਪਾਂ ਘੱਲ ਕਲਾਂ ਪਿੰਡ ਦੀ ਖਬਰ ਕੱਲ੍ਹ ਸਾਂਝੀ ਕੀਤੀ ਸੀ। ਸੋ ਮਾਮਲਾ ਬੇਸ਼ੱਕ ਕਾਨੂੰਨੀ ਤੌਰ ਦੇ ਉੱਤੇ ਗਲਤ ਆ, ਪਰ ਪਿੰਡਾਂ ਦੀ ਪੰਚਾਇਤਾਂ ਇਹ ਗੱਲ ਕਹਿੰਦੀਆਂ ਵੀ ਭਾਈ ਸਿਧਾਂਤਕ ਤੌਰ ਦੇ ਉੱਤੇ ਵੀ ਕੁਝ ਕੁ ਗੱਲਾਂ ਹੁੰਦੀਆਂ ਵੀ ਕੋਈ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਵੀ ਜਦੋਂ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਵਾ ਕੇ ਤੇ ਗੁਆਂਢ ਦੇ ਵਿੱਚ ਹੀ ਰਹਿਣ ਲੱਗ ਜਾਂਦਾ ਕੁੜੀ ਵਾਲਿਆਂ ਦੇ, ਉਹ ਕਹਿੰਦੇ ਵੀ ਭਾਈ ਇਹਦੇ ਕਈ ਪੱਖਾਂ ਤੋਂ ਵਿਚਾਰ ਕਰਨਾ ਚਾਹੀਦਾ ਜੀ।
ਹੂੰ ਹੂੰ ਅੱਛਾ, ਦੂਜਾ ਕੇਜਰੀਵਾਲ ਤੇ ਭਗਵੰਤ ਮਾਨ ਅਬੋਹਰ ਗਏ ਸੀ, ਜਿਹੜੇ ਕੱਪੜਾ ਕੁੜਤਾ ਪਜਾਮਾ ਸਿਉਣ ਵਾਲੇ ਕਿੰਗ ਸਨ ਕੁੜਤੇ ਪਜਾਮੇ ਦੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਨੇ?
ਬਿਲਕੁਲ ਜੀ ਬਿਲਕੁਲ, ਸੰਜੇ ਵਰਮਾ ਦੇ ਘਰ ਦੇ ਵਿੱਚੋਂ ਜਾ ਕੇ ਆਏ ਆ। ਉਹਨਾਂ ਨੇ ਇੱਥੇ ਜਾ ਕੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਅੱਜ ਭਗਵੰਤ ਮਾਨ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਦਿੱਲੀ ਦੇ ਸਾਬਕਾ ਸੀਐਮ ਆ ਜਿਹੜੇ ਕੇਜਰੀਵਾਲ, ਦੋਵੇਂ ਜਣੇ ਅੱਜ ਗਏ ਸੀਗੇ ਇੱਥੇ। ਉਹਨਾਂ ਦੇ ਵੱਲੋਂ ਜਾ ਕੇ ਇੱਥੇ ਮੁਲਾਕਾਤ ਕੀਤੀ ਗਈ ਹੈ ਪੀੜਤ ਪਰਿਵਾਰ ਦੇ ਨਾਲ, ਸੰਜੇ ਵਰਮਾ ਦੇ ਪਰਿਵਾਰਕ ਜੀਆਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ, ਦੁੱਖ ਦਾ ਇਜ਼ਹਾਰ ਕੀਤਾ ਤੇ ਇਹ ਗੱਲ ਕਹੀ ਹੈ ਕਿ ਸੂਬੇ ਦੀ ਸਰਕਾਰ ਤੁਹਾਡੇ ਨਾਲ ਖੜੀ ਹੈ। ਇਹ ਵੀ ਗੱਲ ਕਹਿ ਕੇ ਆਏ ਆ ਜੀ ਕਿ ਜਿਹੜੇ ਦੋਸ਼ੀ ਆ ਉਹ ਬਖਸ਼ੇ ਨਹੀਂ ਜਾਣਗੇ, ਇਹਨਾਂ ਨੂੰ ਬਣਦੀਆਂ ਸਰਦੀਆਂ ਸਜ਼ਾਵਾਂ ਮਿਲਣਗੀਆਂ। ਸੋ ਪਿਛਲੇ ਕਈ ਦਿਨਾਂ ਤੋਂ ਉਡੀਕ ਪਰਿਵਾਰ ਵੀ ਕਰਦਾ ਸੀਗਾ, ਵਿਰੋਧੀ ਵੀ ਇਹ ਗੱਲ ਕਹਿੰਦੇ ਸੀ ਵੀ ਭਾਈ ਹਾਲੇ ਤੱਕ ਗਏ ਕਿਉਂ ਨਹੀਂ, ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਪਏ ਆ, ਤੇ ਅੱਜ ਉਹ ਜਾ ਕੇ ਆਏ ਆ।
ਬਿਕਰਮ ਮਜੀਠੀਆ ਦੀ ਜ਼ਮਾਨਤ ਲਈ ਕਹਿੰਦੇ ਬੜੀ ਬਹਿਸ ਹੋਈ ਹੈ ਕਈ ਘੰਟੇ, ਕੀ ਬਣਿਆ ਫਿਰ ਅਖੀਰ 'ਚ?
ਸਾਢੇ ਚਾਰ ਘੰਟੇ ਅੱਜ ਮੋਹਾਲੀ ਦੀ ਅਦਾਲਤ ਦੇ ਵਿੱਚ ਲਗਭਗ ਸਾਢੇ ਚਾਰ ਘੰਟੇ ਬਹਿਸ ਹੋਈ ਹੈ ਜੀ। ਹਾਲਾਂਕਿ ਇਸ ਬਹਿਸ ਦੇ ਉੱਤੇ ਕੋਈ ਇਹ ਨਹੀਂ ਕਹਿ ਸਕਦਾ ਵੀ ਭਾਈ ਨਤੀਜਾ ਇਹਦਾ ਆ ਨਿਕਲਿਆ ਆ, ਪਰ ਇੰਨੀ ਗੱਲ ਜ਼ਰੂਰ ਆ ਜੀ ਕਿ ਅੱਜ ਬਹਿਸ ਆ ਜਿਹੜੀ ਪੂਰੀ ਹੋਈ ਆ, ਦੋਵਾਂ ਧਿਰਾਂ ਨੇ ਆਪੋ ਆਪਣੀਆਂ ਵਕੀਲਾਂ ਨੇ ਦਲੀਲਾਂ ਦਿੱਤੀਆਂ ਤੇ ਅਦਾਲਤ ਨੇ ਅਗਲੀ ਸੁਣਵਾਈ ਚਾਰ ਅਗਸਤ ਤੇ ਪਾਤੀ ਆ। ਇਸ ਤੋਂ ਪਹਿਲਾਂ ਪਿਛਲੀ ਸੁਣਵਾਈ ਦੇ ਉੱਤੇ ਵੀ ਚਾਰ ਸਾਢੇ ਚਾਰ ਘੰਟੇ ਬਹਿਸ ਹੋਈ ਸੀ। ਦੂਜੀ ਗੱਲ ਇਹ ਜੀ ਕਿ ਲੰਘੇ ਕੱਲ ਬਿਕਰਮ ਮਜੀਠੀਆ ਦੇ ਉੱਤੇ ਇੱਕ ਹੋਰ ਪਰਚਾ ਦਰਜ ਹੋ ਗਿਆ। ਆਪਾਂ ਕੱਲ red fm ਦੇ ਪਰਿਵਾਰਕ ਜੀਆਂ ਨਾਲ ਖਬਰ ਸਾਂਝੀ ਕੀਤੀ ਵੀ ਸੀ ਕਿ ਇੱਕ ਪਰਚਾ ਹੋਰ ਦਰਜ ਹੋ ਗਿਆ ਉਹਨਾਂ ਦੇ ਉੱਤੇ, ਤੇ ਵਿਜੀਲੈਂਸ ਦੀ ਸ਼ਿਕਾਇਤ ਦੇ ਉੱਤੇ ਅੰਮ੍ਰਿਤਸਰ ਦੀ ਪੁਲਿਸ ਨੇ ਦਰਜ ਕੀਤਾ ਪਰਚਾ, ਕਿਉਂਕਿ ਉਹਨਾਂ ਨੇ ਕਿਹਾ ਜੀ ਕਿ ਸਾਡੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਜਦੋਂ ਅਸੀਂ ਮਜੀਠੀਆ ਨੂੰ ਫੜਨ ਆਏ ਸੀ, ਇਹਨਾਂ ਨੇ ਅਧਿਕਾਰੀਆਂ ਦੇ ਵਿੱਚ ਵਿਘਨ ਪਾਇਆ ਕੰਮਕਾਜ ਕਰਨ ਦੇ ਵਿੱਚ।
ਤੇ ਕੰਗਣਾ ਰਣੌਤ ਨੂੰ ਹਾਈ ਕੋਰਟ ਨੇ ਕੀ ਕਿਹਾ?
ਅਸਲ ਦੇ ਵਿੱਚ ਹਾਈ ਕੋਰਟ ਦੇ ਵਿੱਚ ਨਾ ਇਹਦੇ ਉੱਤੇ ਮਾਣਹਾਨੀ ਦਾ ਕੇਸ ਦਰਜ ਕੀਤਾ ਹੋਇਆ ਬੇਬੇ ਮਹਿੰਦਰ ਕੌਰ ਦੇ ਵਕੀਲਾਂ ਨੇ। ਬੇਬੇ ਮਹਿੰਦਰ ਕੌਰ ਉਹ ਆ ਜਿਹੜੇ ਕਿ ਬਠਿੰਡਾ ਜ਼ਿਲ੍ਹੇ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੇ ਰਹਿਣ ਵਾਲੇ ਆ, ਤੇ ਜਦੋਂ ਵੀਹ ਸੌ ਇੱਕੀ ਦੇ ਵਿੱਚ ਕਿਸਾਨ ਅੰਦੋਲਨ ਦੇ ਮੌਕੇ ਤੇ ਇਹਨੇ ਕੰਗਣਾ ਰਣੌਤ ਨੇ ਗੱਲ ਕਹੀ ਸੀ ਕਿ ਸੌ ਸੌ ਰੁਪਈਏ ਦੇ ਵਿੱਚ ਵਿਕਣ ਵਾਲੀਆਂ ਔਰਤਾਂ ਤੇ ਧਰਨਾ ਲਾਉਂਦੀਆਂ, ਪ੍ਰਦਰਸ਼ਨ ਕਰਦੀਆਂ, ਉਹ ਮਾਮਲਾ ਅਸਲ ਦੇ ਵਿੱਚ ਇਹਨੇ ਕੰਗਣਾ ਰਣੌਤ ਨੇ ਇਹ ਅਰਜ਼ੀ ਪਾਈ ਹੋਈ ਹੈ ਜੀ ਕਿ ਮਾਣਹਾਨੀ ਦਾ ਕੇਸ ਰੱਦ ਕੀਤਾ ਜਾਵੇ। ਪਰ ਅੱਜ ਹਾਈ ਕੋਰਟ ਨੇ ਇਹਦੀ ਅਰਜ਼ੀ ਦੇ ਉੱਤੇ ਕਾਟਾ ਫੇਰਤਾ, ਯਾਨੀ ਕਿ ਕੰਗਣਾ ਨੂੰ ਝਟਕਾ ਲੱਗਾ, ਆਪਾਂ ਇਹ ਗੱਲ ਕਹਿ ਸਕਦੇ ਹਾਂ। ਇਹ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੀ ਆ, ਪਰ ਇਹਨੇ ਅੱਜ ਇਹ ਗੱਲ ਕਹੀ ਆ, ਪਹਿਲਾਂ ਵੀ ਇਹ ਗੱਲ ਕਹੀ ਕਿ ਮੈਂ ਕੋਈ ਪੋਸਟ ਨਹੀਂ ਸੀ ਪਾਈ, ਮੈਂ ਤਾਂ ਰੀਟਵੀਟ ਕੀਤਾ ਸੀਗਾ ਜੀ।
ਹੂੰ ਹੂੰ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੇ ਪੁੱਤਰ ਨੂੰ ਧਮਕੀ ਆਈ ਹੈ ਕੋਈ?
ਹਾਂ ਬਿਲਕੁਲ ਜੀ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਆ, ਪੰਜਾਬ ਦੇ ਸਾਬਕਾ ਡਿਪਟੀ ਸੀਐਮ ਆ, ਪੰਜਾਬ ਦੇ ਸਾਬਕਾ ਜੇਲ੍ਹ ਮੰਤਰੀ ਵੀ ਆ। ਇਹਨਾਂ ਦੇ ਪੁੱਤ ਦਾ ਨਾਂ ਹੈਗਾ ਜੀ ਉਦੈਵੀਰ ਸਿੰਘ ਰੰਧਾਵਾ। ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ ਪੋਸਟ ਪਾਈ ਆ, ਉਹਨਾਂ ਨੇ ਕਿਹਾ ਜੀ ਕਿ ਮੇਰੇ ਪੁੱਤ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਤੇ ਜੱਗੂ ਭਗਵਾਨਪੁਰੀਆ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ। ਉਹਨਾਂ ਨੇ ਇਹ ਗੱਲ ਕਹੀ ਆ ਕਿ ਮੇਰੇ ਪੁੱਤ ਦੇ ਨਾਲ ਇੱਕ ਸਹਿਯੋਗੀ ਨੇ ਮੁਲਾਕਾਤ ਕੀਤੀ ਸੀ ਘੰਟੇ ਕੁ ਬਾਅਦ ਤੇ ਮੇਰੇ ਪੁੱਤ ਦੇ ਵੱਲ ਗੋਲੀਆਂ ਚੱਲੀਆਂ। ਦੂਜੀ ਗੱਲ ਇਹ ਹੈ ਜੀ ਕਿ ਇਹਨਾਂ ਨੇ ਕਿਹਾ ਜੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਤੇ ਕੇਜਰੀਵਾਲ ਨੇ ਪੰਜਾਬ ਗੈਂਗਸਟਰਾਂ ਦਾ ਅੱਡਾ ਬਣਾਤਾ। ਆਮ ਆਦਮੀ ਪਾਰਟੀ ਨੇ ਅੱਜ ਇਸ ਗੱਲ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਵੀ ਭਾਈ ਤੁਹਾਡੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲਣੀਆਂ ਪੈ ਰਹੀਆਂ। ਜਦੋਂ ਤੁਸੀਂ ਸੀ ਜੇਲ੍ਹਾਂ ਵਾਲੇ ਮੰਤਰੀ, ਜਦੋਂ ਤੁਹਾਡੀ ਸਰਕਾਰ ਸੀ, ਉਦੋਂ ਮੁਖਤਾਰ ਅੰਸਾਰੀ ਵਰਗਿਆਂ ਨੂੰ ਤਾਂ ਕਿਵੇਂ ਜੇਲ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਲਿਆ ਲਿਆ ਕੇ ਰੱਖਿਆ ਗਿਆ। ਤੁਸੀਂ ਤਾਂ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ ਤੇ ਜੇਕਰ ਹੁਣ ਤੁਹਾਨੂੰ ਆਪ ਨੂੰ ਸੇਕ ਲੱਗਣਾ ਸ਼ੁਰੂ ਹੋਇਆ ਤਾਂ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਬਹੁਤ ਮੁਸ਼ਕਲ ਦੇ ਵਿੱਚ ਆ, ਤੇ ਤੁਸੀਂ ਦੱਸੋ ਵੀ ਤੁਹਾਡੇ ਕਰਕੇ ਕਿੰਨੀਆਂ ਮਾਵਾਂ ਦੇ ਪੁੱਤਾਂ ਦਾ ਨੁਕਸਾਨ ਹੋਇਆ ਜੀ।
ਸਵਾਤੀ ਮਾਲੀਵਾਲ ਨੇ ਕਹਿੰਦੇ ਬੜੀ ਪਤੇ ਦੀ ਗੱਲ ਕੀਤੀ ਹੈ, ਕੀ ਸਵਾਲ ਚੁੱਕਿਆ ਕੇਜਰੀਵਾਲ ਤੇ ਉਹਨਾਂ ਨੇ?
ਦੇਖੋ ਜੀ, ਇੱਕ ਤਾਂ ਗੱਲ ਇਹ ਹੈ ਜੀ ਕਿ ਸਵਾਤੀ ਮਾਲੀਵਾਲ ਦੇ ਵੱਲੋਂ ਨਾ ਅੱਜ ਕੁਝ ਕੁ ਗੱਲਾਂ ਕਹੀਆਂ ਗਈਆਂ। ਸਵਾਤੀ ਮਾਲੀਵਾਲ ਨੇ ਪਹਿਲੀ ਗੱਲ ਤਾਂ ਇਹ ਕਹੀ ਆ, ਕਿਉਂਕਿ ਕੱਲ੍ਹ ਜਦੋਂ ਆਪਾਂ ਖਬਰ ਸਾਂਝੀ ਕੀਤੀ ਸੀ ਉਹਦੇ ਵਿੱਚ ਕਿਹਾ ਸੀਗਾ ਜੀ ਕਿ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਸੂਬਾ ਪੱਧਰੀ ਸਮਾਗਮ ਕਰਕੇ ਮਨਾਇਆ। ਮੁੱਖ ਮੰਤਰੀ ਪੰਜਾਬ ਵੀ ਗਏ ਸੀਗੇ, ਕੇਜਰੀਵਾਲ ਹੋਰੀ ਵੀ ਗਏ ਸੀ, ਅਮਨ ਅਰੋੜਾ ਹੋਰੀ ਵੀ ਉੱਥੇ ਸੀ। ਉੱਥੇ ਜਿਹੜਾ ਨਾ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਸ਼ਹੀਦ ਊਧਮ ਸਿੰਘ ਮਾਰਗ, ਉਹਦੇ ਉੱਤੇ ਜਿਹੜਾ ਨੀਂਹ ਪੱਥਰ ਆ ਤੇ ਉਹਦਾ ਕਹਿ ਦਈਏ ਵੀ ਪਹਿਲੇ ਨੰਬਰ ਦੇ ਉੱਤੇ ਹੈਗਾ ਜੀ ਕੇਜਰੀਵਾਲ ਦਾ ਨਾਂ, ਦੂਜੇ ਨੰਬਰ ਦੇ ਉੱਤੇ ਭਗਵੰਤ ਮਾਨ ਦਾ ਨਾਂ ਤੇ ਫਿਰ ਨਾਲ ਹੈਗਾ ਤੀਜੇ ਨੰਬਰ ਦੇ ਉੱਤੇ ਅਮਨ ਅਰੋੜਾ ਦਾ ਨਾਂ। ਸਵਾਤੀ ਮਾਲੀਵਾਲ ਨੇ ਇਹ ਫੋਟੋ ਪਾ ਕੇ ਗੱਲ ਕਹੀ ਹੈ ਵੀ ਦੇਖੋ ਜਿਹੜੇ ਦਿੱਲੀ ਦੇ ਹਾਰੇ ਨਕਾਰੇ ਕੱਢੇ ਹੋਏ ਹਾਰੇ ਹੋਏ ਜਿਹੜੇ ਵਿਧਾਇਕ ਵੀ ਨਹੀਂ, ਉਹ ਕਿਵੇਂ ਪੰਜਾਬ ਦੇ ਵਿੱਚ ਇਸ ਵੇਲੇ ਤੌਰ ਟੱਪੇ ਨਾਲ ਫਿਰਦੇ ਆ, ਤੇ ਜਿਹੜੇ ਮੁੱਖ ਮੰਤਰੀ ਸਾਹਿਬ ਆ ਜਾਂ ਜਿਹੜੇ ਬਾਕੀ ਇੱਥੋਂ ਦੇ ਹੈਗੇ ਨੇਤਾ ਉਹ ਦੂਜੇ ਤੀਜੇ ਨੰਬਰ ਦੇ ਉੱਤੇ, ਤੇ ਕੇਜਰੀਵਾਲ ਦੇ ਕੋਲੇ ਕਿਹੜਾ ਉਹਦਾ ਵੀ ਜਿਹੜਾ ਹਰ ਥਾਂ ਦੇ ਉੱਤੇ ਪੱਥਰ ਦੇ ਉੱਤੇ ਦਾ ਨਾਂ ਪਹਿਲੇ ਨੰਬਰ ਤੇ ਲਿਖਿਆ ਹੁੰਦਾ ਹੈ।
ਹੂੰ ਆਮ ਲੋਕਾਂ ਦਾ ਰਿਐਕਸ਼ਨ ਵੀ ਇਹੀ ਹੈ ਮਾਲੀਵਾਲ ਵਾਲਾ?
ਬਿਲਕੁਲ ਜੀ ਬਿਲਕੁਲ, ਸੋਚਦੇ ਤਾਂ ਲੋਕ ਇਹੀ ਆ। ਦੇਖੋ ਲੋਕਾਂ ਦੀ ਜਦੋਂ ਜਦੋਂ ਕੋਈ ਤੇਜ਼ ਹੋਵੇ ਨਾ ਰਫ਼ਤਾਰ ਦੇ ਵਿੱਚ ਟ੍ਰੇਨ, ਉਦੋਂ ਫਿਰ ਨਾ ਗਿਣੇ ਨਹੀਂ ਜਾਂਦੇ ਹੁੰਦੇ ਵੀ ਸਫੈਦੇ ਕਿੰਨੇ ਲੰਘ ਗਏ ਤੇ ਟਾਹਲੀਆਂ ਕਿੰਨੀਆਂ ਤੇ ਪਪੂਲਰ ਕਿੰਨੇ ਲੰਘ ਗਏ ਆ। ਜਦੋਂ ਟ੍ਰੇਨ ਹੌਲੀ ਹੁੰਦੀ ਆ ਉਦੋਂ ਪਤਾ ਲੱਗਦਾ ਵੀ ਸਫੈਦਿਆਂ ਦੀ ਗਿਣਤੀ ਇੰਨੀ ਆ ਤੇ ਮੋਟਾ ਇੰਨਾ ਕੁ ਤੇ ਪਤਲਾ ਇੰਨਾ ਕੁ ਤੇ ਕੱਦ ਇੰਨਾ ਕੁ। ਫਿਲਹਾਲ ਆਮ ਆਦਮੀ ਪਾਰਟੀ ਦੀ ਇਸ ਵੇਲੇ ਟ੍ਰੇਨ ਤੇਜ਼ੀ ਨਾਲ ਜਾ ਰਹੀ ਆ ਤੇ ਵਿਰੋਧ ਕਰਨ ਵਾਲੇ ਦਿਸਦੇ ਨਹੀਂ, ਪਰ ਇਹ ਗੱਲਾਂ ਚੱਲਦੀਆਂ ਜ਼ਰੂਰ ਆ ਵੀ ਪੰਜਾਬ ਦੇ ਵਿੱਚ ਸਰਕਾਰ ਬਣੀ ਆ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੇ ਮੂੰਹ ਨੂੰ, ਇਹ ਕੇਜਰੀਵਾਲ ਦੇ ਮੂੰਹ ਨੂੰ ਨਹੀਂ ਬਣੀ। ਕੇਜਰੀਵਾਲ ਦੇ ਮੂੰਹ ਨੂੰ ਬਣਦੀ ਹੁੰਦੀ ਤਾਂ ਆਪ ਦਿੱਲੀ ਦੇ ਵਿੱਚ ਕਿਉਂ ਹਾਰਦੇ?
ਹੂੰ ਹੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਸਾਹਿਬ ਨੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਚੱਲ ਰਹੀ ਹੈ?
ਹਾਂ ਬਿਲਕੁਲ ਜੀ, ਉਹਨਾਂ ਦੇ ਖਿਲਾਫ ਪਤਾ ਲੱਗਾ ਜੀ ਕਿ ਅੱਜ ਕਾਰਵਾਈ ਹੋਈ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸੇਵਾ ਨਿਯਮਾਂ ਦੇ ਸੰਬੰਧ ਦੇ ਵਿੱਚ ਬਣਾਈ ਗਈ ਕਮੇਟੀ ਤੋਂ ਹਟਾ ਦਿੱਤਾ। ਅਸਲ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਇਹ ਨਾ ਕਹਿੰਦੇ ਵੀ ਸਿੱਖ ਨਿਯਮਾਂ ਦੇ ਖਿਲਾਫ ਜਾ ਰਹੇ ਤੇ ਆਰ ਐਸ ਐਸ ਦੇ ਮੁਖੀ ਮੋਹਨ ਭਾਗਵਤ ਦੇ ਨਾਲ ਤੇ ਗੱਲਬਾਤ ਦੌਰਾਨ ਸਿੱਖ ਵਿਰੋਧੀ ਵਿਚਾਰਧਾਰਾ ਦਾ ਪ੍ਰਗਟਾਵਾ ਕਰ ਰਹੇ ਆ, ਤੇ ਜਿਹਦੇ ਕਰਕੇ ਇਹਨਾਂ ਨੂੰ ਅੱਜ ਕਮੇਟੀ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਤੇ ਲੈਂਡ ਪੂਲਿੰਗ ਦੀ ਗੱਲ ਮੱਠੀ ਪੈ ਗਈ ਹੁਣ ਬਸ ਉਹ ਕਿ ਜਾਂ ਚੱਲ ਰਹੀ ਹੈ ਹਲੇ ਵੀ?
ਨਹੀਂ ਨਹੀਂ ਸਿੰਘ ਸਾਹਿਬ, ਇਹ ਮੱਠੀ ਨਹੀਂ ਪਈ ਜੀ, ਇਹ ਮੱਠੀ ਪੈਣ ਦੀ ਸੰਭਾਵਨਾ ਵੀ ਨਹੀਂ ਹੈ। ਇਹ ਤਾਂ ਤੁਸੀਂ ਦੇਖਿਓ ਜੀ, ਇਹ ਆਰ ਪਾਰ ਦੀ ਗੱਲ ਹੋਊਗੀ। ਇਹ ਇਉਂ ਮੈਨੂੰ ਮੇਰਾ ਮਨ ਫੇਰ ਇਹ ਗੱਲ ਕਹਿੰਦਾ ਵੀ ਇਹ ਨੀਤੀ ਇਹਨਾਂ ਨੂੰ ਵਾਪਸ ਲੈਣੀ ਪੈਣੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤਾਂ ਇਸ ਗੱਲ ਨੂੰ ਸਮਝਦੇ ਆ ਨਾ ਕਿ ਭਾਈ ਇਹਦਾ ਨੁਕਸਾਨ ਕੀ ਆ, ਫਾਇਦਾ ਕੀ ਆ। ਜਦ ਕਿ ਦਿੱਲੀ ਵਾਲਿਆਂ ਦੀ ਸੋਚ ਕੋਈ ਹੋਰ ਹੋਵੇ ਨਾ ਹੋਵੇ, ਚਲੋ ਉਸ ਗੱਲ ਦੇ ਨਾਲ ਬੜਾ ਲਾਗਾ ਦੇਗਾ ਨਹੀਂ ਹੈ, ਪਰ ਇਸ ਗੱਲ ਨੂੰ ਵਾਪਸ ਲੈਣਾ ਹੀ ਪੈਣਾ।
ਹੂੰ ਤੇ ਸੋਨੂੰ ਸੂਦ ਨੇ ਕਿੱਥੇ ਬਣਾਉਣਾ ਬਜ਼ੁਰਗਾਂ ਦਾ ਘਰ?
ਉਹਨਾਂ ਨੇ ਵੀ ਇਹ ਗੱਲ ਕਹੀ ਹੈ ਜੀ, ਕਿਉਂਕਿ ਤੀਹ ਜੁਲਾਈ ਨੂੰ ਉਹਨਾਂ ਦਾ ਜਨਮ ਦਿਨ ਹੁੰਦਾ ਜੀ, ਤੇ ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਜਿੰਨਾ ਕੁ ਕੰਮ ਕਰ ਸਕਿਆ ਮੈਂ ਚਾਹੁੰਦਾ ਜੀ ਮੈਂ ਇਸ ਤੋਂ ਵੀ ਵੱਧ ਕਰਾਂ। ਇਹਨਾਂ ਨੇ ਕਿਹਾ ਜੀ ਕਿ ਮੇਰਾ ਇੱਕ ਸੁਪਨਾ ਜੀ ਕਿ ਮੈਂ ਪੰਜ ਸੌ ਬਜ਼ੁਰਗਾਂ ਦੇ ਰਹਿਣ ਵਾਸਤੇ, ਲੋੜਵੰਦ ਬਜ਼ੁਰਗਾਂ ਦੇ ਰਹਿਣ ਦੇ ਵਾਸਤੇ ਇੱਕ ਵੱਡਾ ਵਧੀਆ ਸਹੂਲਤਾਂ ਨਾਲ ਭਰਪੂਰ ਬਿਰਧ ਆਸ਼ਰਮ ਬਣਾਵਾਂ, ਤੇ ਕਹਿੰਦੇ ਬਹੁਤ ਜਲਦ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਤੇ ਉਪ ਰਾਸ਼ਟਰਪਤੀ ਦੀ ਚੋਣ ਕਦੋਂ ਆ ਜੀ?
ਇਹ ਜੀ ਹੋਊਗੀ ਨੌ ਤਰੀਕ ਨੂੰ ਹੋਊਗੀ ਜੀ। ਇਹਦੇ ਬਾਰੇ ਜਾਣਕਾਰੀ ਆਈ ਅੱਜ ਵੀ ਉਸ ਦਿਨ ਹੀ ਵੋਟਾਂ ਪੈਣੀਆਂ ਤੇ ਉਸੇ ਦਿਨ ਹੀ ਕਹਿੰਦੇ ਜੀ ਕਿ ਇਹ ਜਿਹੜੀ ਆ ਉਹ ਸਾਰਾ ਨਤੀਜਾ ਸਾਹਮਣੇ ਆ ਜਾਣਾ। ਦੂਜੀ ਮਹੱਤਵਪੂਰਨ, ਸੌਰੀ ਮੈਂ ਗਲਤ ਕਹਿ ਰਿਹਾ ਜੀ, ਇਹ ਹਾਂ ਨੌ ਸਤੰਬਰ ਨੂੰ ਵੋਟਾਂ ਪੈਣੀਆਂ, ਨਤੀਜਾ ਆ ਜਾਊਗਾ। ਇੱਕੀ ਅਗਸਤ ਨੂੰ ਨਾਮਜ਼ਦਗੀ ਦਾਖਲ ਹੋਊਗੀ ਤੇ ਸੱਤ ਅਗਸਤ ਨੂੰ ਨੋਟੀਫਿਕੇਸ਼ਨ ਜਾਰੀ ਹੋਣਾ। ਆਪਾਂ ਜਾਣਦੇ ਕਿ ਪਿਛਲੇ ਦਿਨੀ ਇੱਕੀ ਜੁਲਾਈ ਨੂੰ ਜਗਦੀਪ ਧਨਖੜ ਸਾਹਿਬ ਨੇ ਜਿਹੜੇ ਉਹਨਾਂ ਨੇ ਉਪ ਰਾਸ਼ਟਰਪਤੀ ਅਹੁਦੇ ਤੋਂ ਅਸਤੀਫਾ ਦਿੱਤਾ। ਬਾਈ ਤਰੀਕ ਨੂੰ ਦ੍ਰੋਪਦੀ ਮੁਰਮੂ ਰਾਸ਼ਟਰਪਤੀ ਦੇ ਵੱਲੋਂ ਮਨਜ਼ੂਰ ਕਰ ਲਿਆ ਗਿਆ। ਚੁਹੱਤਰ ਸਾਲ ਦੇ ਜਗਦੀਪ ਧਨਖੜ ਸੀ, ਕਾਰਜਕਾਲ ਇਹਨਾਂ ਦਾ ਦਸ ਅਗਸਤ ਵੀਹ ਸੌ ਸਤਾਈ ਤੱਕ ਸੀ। ਸੋ ਹੁਣ ਨੌ ਸਤੰਬਰ ਨੂੰ ਨਵੇਂ ਰਾਸ਼ਟਰਪਤੀ ਦੀ ਚੋਣ ਹੋ ਜਾਣੀ ਹੈ।
ਤੇ ਇੱਕ ਗੱਲ ਸਾਨੂੰ ਹੋਰ ਦੱਸੋ ਵੀ ਜਿਹੜੀ ਪੰਦਰਾਂ ਅਗਸਤ ਨੂੰ ਝੰਡੇ ਝੁਲਾਉਣੇ ਆ, ਉਹਦੇ 'ਚ ਕੌਣ ਕੌਣ ਝੰਡਾ ਕਿੱਥੇ ਕਿੱਥੇ ਝੁਲਾ ਰਿਹਾ?
ਹਾਂਜੀ, ਇਹ ਜੀ ਪੂਰੇ ਦਾ ਪੂਰਾ ਵੇਰਵਾ ਸਾਹਮਣੇ ਆਇਆ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਤਾਂ ਝੰਡਾ ਲਹਿਰਾਉਣਾ ਹੈਗਾ ਜੀ ਫਰੀਦਕੋਟ ਦੇ ਵਿੱਚ।
ਹੂੰ ਹੂੰ
ਇਹਨਾਂ ਨੇ ਸੂਬਾ ਪੱਧਰੀ ਸਮਾਗਮ ਜਿਹੜਾ ਪੰਦਰਾਂ ਅਗਸਤ ਦਾ ਉੱਥੇ ਫਰੀਦਕੋਟ 'ਚ ਝੰਡਾ ਲਹਿਰਾਉਣਗੇ। ਜਿਹੜੇ ਪੰਜਾਬ ਦੇ ਸਪੀਕਰ ਸਾਹਿਬ ਆ ਕੁਲਤਾਰ ਸਿੰਘ ਸੰਧਵਾਂ, ਇਹ ਫਿਰੋਜ਼ਪੁਰ ਦੇ ਵਿੱਚ ਲਹਿਰਾਉਣਗੇ। ਫਾਜ਼ਿਲਕਾ ਦੇ ਵਿੱਚ ਡਿਪਟੀ ਸਪੀਕਰ ਸਾਹਿਬ ਨੇ ਜਿਹੜੇ ਜੈ ਕਿਸ਼ਨ ਸਿੰਘ ਰੋੜੀ, ਉਹ ਲਹਿਰਾਉਣਗੇ। ਰੂਪਨਗਰ ਦੇ ਵਿੱਚ ਹਰਪਾਲ ਸਿੰਘ ਚੀਮਾ, ਪੰਜਾਬ ਦੇ ਖੇਤੀਬਾੜੀ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡੀਆਂ, ਇਹ ਮੋਹਾਲੀ 'ਚ ਤਿਰੰਗਾ ਲਹਿਰਾਉਣਗੇ। ਲੁਧਿਆਣਾ 'ਚ ਅਮਨ ਅਰੋੜਾ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਡਾਕਟਰ ਬਲਜੀਤ ਕੌਰ, ਸੰਗਰੂਰ ਦੇ ਵਿੱਚ ਨਵੇਂ ਬਣੇ ਕੈਬਨਿਟ ਮੰਤਰੀ ਸੰਜੀਵ ਅਰੋੜਾ, ਅੰਮ੍ਰਿਤਸਰ ਦੇ ਵਿੱਚ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ, ਗੁਰਦਾਸਪੁਰ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ, ਤਰਨਤਾਰਨ ਦੇ ਵਿੱਚ ਲਾਲਚੰਦ ਕਟਾਰੂਚੱਕ, ਮਾਨਸਾ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਤੇ ਮੋਗਾ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਝੰਡਾ ਲਹਿਰਾਉਣਾ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੀਂਹ ਕਾਫੀ ਪੈ ਗਿਆ ਜੀ ਅੱਜ ਲੁਧਿਆਣੇ ਦੇ ਵਿੱਚ ਵੀ, ਜਲੰਧਰ ਦੇ ਵਿੱਚ ਵੀ, ਮੋਹਾਲੀ ਦੇ ਵੱਲ ਵੀ ਤੇ ਕਈ ਹੋਰ ਥਾਵਾਂ ਤੇ ਵੀ ਕਾਫੀ ਮੀਂਹ ਪੈ ਗਿਆ। ਜਲੰਧਰ ਦੇ ਵਿੱਚ ਤਾਂ ਘੰਟਾ ਡੇਢ ਘੰਟਾ ਲਗਾਤਾਰ ਪਿਆ, ਚਿੱਕੜ ਚੁੱਲ੍ਹਾ ਜਲੰਧਰ ਜਲ ਅੰਦਰ ਹੋਇਆ ਪਿਆ ਇਸ ਵੇਲੇ। ਤੇ ਮੌਸਮ ਵਿਭਾਗ ਨੇ ਕਿਹਾ ਜੀ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਵੀ ਖਾਸਾ ਮੀਂਹ ਪੈਣ ਦੀ ਸੰਭਾਵਨਾ।
ਬਹੁਤ ਮਿਹਰਬਾਨੀ ਜੀ, ਬੜਾ ਸ਼ੁਕਰੀਆ।
ਮਿਹਰਬਾਨੀ।